ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਹ ਵੀਡੀਓ ਜਾਰੀ ਕਰਨ ਜਾ ਰਹੇ ਹਾਂ। ਸਾਧ ਸੰਗਤ, ਇਸ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਦੇ ਕੋਲ ਵੱਧ ਤੋਂ ਵੱਧ ਇਹ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਆਪਾਂ ਪਹਿਲਾਂ ਵਰਤਮਾਨ ਕਾਲ, ਭੂਤਕਾਲ ਤੇ ਭਵਿੱਖਤ ਕਾਲ ਦੇ ਵਿੱਚੋਂ ਇਹ ਵਰਤਮਾਨ ਕਾਲ ਜਿਹੜਾ ਹੈ ਉਹ ਕਰ ਰਹੇ ਹਾਂ। ਵਰਤਮਾਨ ਕਾਲ ਦੇ ਵਿੱਚ ਅਨਪੁਰਖ ਆਪਾਂ ਕਰ ਲਿਆ, ਥਰਡ ਪਰਸਨ। ਹੁਣ ਥਰਡ ਪਰਸਨ ਕਰ ਲਿਆ, ਹੁਣ ਮੱਧਮ ਪੁਰਖ, ਸੈਕੰਡ ਪਰਸਨ ਅੱਜ ਕਰਨ ਜਾ ਰਹੇ ਹਾਂ। ਉਹਦੇ ਵਿੱਚ ਇੱਕ ਵਚਨ ਤੇ ਬਹੁਵਚਨ, ਇਹ ਦੋਨੇ ਹੀ ਇਹ ਆਪਾਂ ਕਰਾਂਗੇ। ਇੱਕ ਵਚਨ ਦੀਆਂ ਕੀ ਨਿਸ਼ਾਨੀਆਂ? ਕਿਰਿਆ ਧਾਤੂ, ਕਿਰਿਆ ਨੂੰ ਕਹਿੰਦੇ ਧਾਤੂ। ਇਹਦੇ ਅੰਤ ਵਿੱਚ ਸੱਸੇ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ, ਹਾਹੇ ਨੂੰ ਲਾਹਾਂ, ਹਾਹੇ ਨੂੰ ਬਿਹਾਰੀ। ਇਹ ਚਾਰ ਨੇ ਇੱਕ ਵਚਨ ਦੀਆਂ ਨਿਸ਼ਾਨੀਆਂ। ਔਰ ਇਸੇ ਤਰ੍ਹਾਂ ਬਹੁਵਚਨ, ਕਿਰਿਆ ਧਾਤੂ ਦੇ ਅੰਤ ਵਿੱਚ ਕੀ ਲਾਉਣਾ? ਹੋ। ਇਹ ਕੀ ਹੈ? ਬਹੁਵਚਨ ਹੈ। ਕੀ? ਮੱਧਮ form, second person, first, second, third. ਠੀਕ ਹੈ, ਥਰਡ ਆਪਾਂ ਕਰ ਚੁੱਕੇ ਹਾਂ, ਹੁਣ ਸੈਕੰਡ ਤੇ ਹਾਂ, ਫਿਰ ਫਸਟ ਦੀ ਵਾਰੀ ਆਏਗੀ। ਅੱਜ ਆਪਾਂ ਇਹ ਦੋਨੇ ਹੀ ਇੱਕ ਵਚਨ ਤੇ ਬਹੁਵਚਨ ਕਰਾਂਗੇ ਮੱਧਮ ਪੁਰਖ ਦੇ, ਸੈਕੰਡ ਪਰਸਨ ਦੇ। ਇਹਦੇ ਵਿੱਚ ਸੱਸੇ ਨੂੰ ਸਿਹਾਰੀ ਦੇ ਵਿੱਚ ਇਹ ਆਪਾਂ ਪੰਕਤੀਆਂ ਗੁਰਬਾਣੀ ਦੇ ਵਿੱਚੋਂ ਜੋ ਲਈਆਂ, ਉਹਦੇ ਅਨੁਸਾਰ ਇਹਦੀ ਵਿਚਾਰ ਕਰਦੇ ਹਾਂ, ਤਾਂ ਕਿ ਆਪਾਂ ਨੂੰ ਸਾਰੀ ਜਿਹੜੀ ਆ ਉਹ ਸਮਝ ਪੈ ਸਕੇ। ਸੋ ਦੇਖੋ, ਸੇ ਮੋਕੋ ਕਹਾ ਪੜ੍ਹਾਵਸ ਆਲ ਜਾਲ, ਮੇਰੀ ਪਟੀਆ ਲਿਖ ਦੇਹੋ ਸ਼੍ਰੀ ਗੋਪਾਲ। ਹੁਣ ਦੇਖੋ, ਸੇ ਮੋਕੋ ਕਹਾ ਪੜ੍ਹਾਵਸ, ਤੁਸੀਂ ਪੜ੍ਹਾਉਂਦੇ ਹੋ, ਤੁਸੀਂ ਪੜ੍ਹਾਉਂਦੇ ਹੋ। ਸੈਕੰਡ ਪਰਸਨ ਹੈ ਨਾ ਤੁਸੀਂ। ਫਸਟ ਮੈਂ, ਆਈ, ਦੂਜਾ ਯੂ, ਤੀਜਾ ਹੀ, ਉਹ, ਤਿੰਨ ਹੋ ਗਏ। ਇਹ ਮੱਧਮ ਚ ਹੈ। ਉਹ ਕਹਿੰਦੇ ਮੋਕੋ ਕਹਾ ਪੜ੍ਹਾਵਸ, ਤੁਸੀਂ ਕੀ ਪੜ੍ਹਾਉਂਦੇ ਹੋ ਮੈਨੂੰ? ਆਲ ਜਾਲ। ਆਲ ਜਾਲ ਕੀ ਪੜ੍ਹਾ ਰਹੇ, ਕੀ ਪੜ੍ਹਾਉਂਦੇ ਹੋ? ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ।
ਅੱਛਾ, ਸੇ ਆ ਗਿਆ, ਸੱਸੇ ਨੂੰ ਸਿਹਾਰੀ ਹੈ, ਪੜ੍ਹਾਵਸ, ਇਹ ਬਣ ਗਿਆ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ। ਹੁਣ ਕਹਿੰਦੇ ਕਿ ਹਿਰਦੇ ਕਪਟ, ਹਿਰਦੇ 'ਚ ਕਪਟ ਹੈ, ਮੁਖ ਗਿਆਨੀ, ਮੁਖ ਤੋਂ ਕੀ ਹੈ, ਉਹ ਗਿਆਨੀ ਹੈ, ਗਿਆਨ ਦੇਣ ਵਾਲਾ ਹੈਗਾ। ਤੇ ਹੁਣ ਕਹਿੰਦੇ ਝੂਠੇ, ਝੂਠੇ, ਦੂਜੇ ਸੈਕੰਡ ਬੰਦਾ ਹੈ ਨਾ, ਝੂਠੇ, ਕਹਾਂ ਬਿਲੋਵਸ ਪਾਨੀ। ਬਿਲੋਵਸ ਰਿੜਕਣਾ, ਵੀ ਪਾਣੀ ਨੂੰ ਕਿਉਂ ਰਿੜਕਦੇ ਹੋ? ਪਾਣੀ ਨੂੰ ਕਾਹਦੇ ਵਾਸਤੇ ਰਿੜਕਦੇ ਹੋ? ਬਿਲੋਵਸ ਰਿੜਕਣਾ, ਰਿੜਕਦੇ, ਕਹਾਂ ਰਿੜਕਦੇ। ਤੂੰ ਪਾਣੀ ਨੂੰ ਕਿਉਂ ਰਿੜਕਦਾ? ਵੀ ਪਾਣੀ ਨੂੰ ਰਿੜਕਦਾ, ਪਾਣੀ ਨੂੰ ਰਿੜਕਣਾ, ਬਿਲੋਵਸ ਦਾ ਮਤਲਬ ਪਾਣੀ ਰਿੜਕਣਾ। ਅੱਗੇ ਹੈ ਕਾਇਆ ਮਾਂਜਸ, ਤੂੰ ਕਾਇਆ ਨੂੰ ਮਾਂਜਦਾ ਹੈ। ਕਿਉਂਕਿ ਇੱਕ ਵਚਨ ਹੈ ਨਾ, ਤੂੰ ਕਾਇਆ ਨੂੰ ਮਾਂਜਸ, ਕੌਣ ਗੁਣਾ, ਕਾਹਦੇ ਵਾਸਤੇ, ਕਿਹੜੇ ਗੁਣਾ ਵਾਸਤੇ ਤੂੰ ਮਾਂਜਦਾ? ਜਿਉ ਘਟ ਭੀਤਰ ਹੈ ਮਲਨਾ, ਜਦੋਂ ਕਿ ਤੇਰੇ ਅੰਦਰ ਮਲਣਾ ਹੈ, ਮਲਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਮਲਣਾ, ਮਲ, ਠੀਕ ਹੈ। ਇਹ ਹੈ ਮਾਂਜਸ, ਇਹਨੂੰ ਵੀ ਸਿਹਾਰੀ ਆਈ, ਇਹਨੂੰ ਵੀ ਸਿਹਾਰੀ ਆਈ, ਤੇ ਇਹ ਕੀ ਹੈਗਾ? ਸਿਹਾਰੀ ਇਹਦੀ ਨਿਸ਼ਾਨੀ ਹੈ ਇੱਕ ਵਚਨ ਦੀ, ਇਹ ਇੱਕ ਵਚਨ ਬਣ ਗਿਆ। ਅੱਗੇ ਹੈ ਹੇ, ਫਿਰ ਅੱਗੇ ਹੇ ਹੈ। ਜਿਉ ਤੂੰ ਰਾਖੈ, ਤੂੰ, ਤੂੰ ਸੈਕੰਡ ਪਰਸਨ ਆ ਗਿਆ, ਰਾਖੈ, ਰੱਖਦਾ ਹੈ, ਤਿਉ ਰਹਾ ਪ੍ਰਭ ਆਗਮ ਅਪਾਰੇ, ਆਗਮ ਜੀ ਪਹੁੰਚ ਤੋਂ ਪਰੇ ਪਰਮਾਤਮਾ, ਹੇ ਪ੍ਰਭੂ, ਜਿਵੇਂ ਤੂੰ ਰੱਖਦਾ ਹੈ, ਤਿਉ ਰਹਾ। ਤੂੰ, ਤੂੰ ਕੀ ਹੈ? ਸੈਕੰਡ ਪਰਸਨ। ਮੈਂ ਫਸਟ, ਤੂੰ ਸੈਕੰਡ, ਉਹ ਥਰਡ। ਇਹ ਤੂੰ ਆ ਗਿਆ, ਤੂੰ ਰਾਖੇ ਤਿਉ ਰਹਾ। ਅੱਗੇ ਜਿਉ ਤੂੰ ਚਲਾਏ, ਇਹ ਚਲਾਏ ਦਾ ਹੈ, ਹੇ ਲੱਗਿਆ। ਤੂੰ ਚਲਾਏ, ਜਿਵੇਂ ਤੂੰ ਚਲਾਉਂਦਾ ਹੈ, ਜਿਵੇਂ ਤੂੰ ਚਲਾਉਂਦਾ ਹੈ, ਤਿਵ ਚੱਲਹਿ, ਤਿਵ ਚੱਲਹਿ ਸੁਆਮੀ, ਉਸੇ ਤਰ੍ਹਾਂ ਅਸੀਂ ਚੱਲਦੇ ਹਾਂ ਜਿਵੇਂ ਤੂੰ ਚਲਾਉਂਦਾ। ਇੱਥੇ ਗੱਲ ਸਿਰਫ ਤੂੰ ਦੀ ਆ। ਤੂੰ ਨੂੰ ਕੀ ਆ ਗਿਆ? ਚਲਾਵਹਿ, ਹੇ ਆ ਗਿਆ, ਚਲਾਵਹਿ। ਅੱਗੇ ਤਿਵ ਚੱਲਹਿ, ਉਵੇਂ ਅਸੀਂ ਚੱਲਦੇ ਹਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਕਰ ਕਿਰਪਾ ਜਿਨ ਨਾਮ ਲਾਏ। ਹੁਣ ਨਾਮ ਨੂੰ, ਨਾਮ ਦੇ ਵਿੱਚ ਤੂੰ ਲਾਉਣਾ। ਲਾਏ ਕੌਣ? ਤੂੰ। ਤੂੰ ਆ ਗਿਆ। ਤੂੰ ਕੀ ਹੈ? ਮੱਧਮ ਪੁਰਖ। ਆਪਾਂ ਇਹੀ ਕਹਾਂਗੇ ਨਾ, ਤੂੰ ਲਾਏ, ਤੂੰ ਲਾਉਣਾ ਹੈ, ਤੂੰ ਲਾਇਆ, ਲਾਉਂਦਾ ਹੈ।
ਸੇ ਹਰ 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 ਸਦਾ ਧਿਆਵੈ। ਜਿਹਨੂੰ ਤੂੰ ਨਾਮ ਨਾਲ ਜੋੜਦਾ ਹੈ ਨਾ, ਲਾਉਂਦਾ ਹੈ ਨਾ, ਉਹ ਸੇ, ਸੇ ਬਹੁਵਚਨ ਹੈ, ਉਹ ਬੰਦੇ ਹਰ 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 ਸਦਾ ਧਿਆਵੈ, ਉਹ ਸਦਾ ਧਿਆਉਂਦੇ ਨੇ। ਅੱਗੇ ਹੈ, ਜਿਸ ਨੂੰ ਕਥਾ ਸੁਣਾਏ। ਜਿਸ ਨੂੰ ਕਥਾ ਸੁਣਾਏ, ਕੌਣ? ਜਿਸ ਨੂੰ ਤੂੰ, ਤੂੰ ਆ ਗਿਆ, ਤੂੰ ਜਿਸ ਨੂੰ ਕਥਾ ਸੁਣਾਏ, ਵੀ ਤੂੰ ਸੁਣਾਏ, ਤੂੰ ਸੁਣਾਉਂਦਾ ਹੈ ਆਪਣੀ, ਆਪਣੀ ਕਥਾ ਜਿਸ ਨੂੰ ਤੂੰ ਸੁਣਾਉਂਦਾ ਹੈ, ਸੇ, ਸੇ ਉਹ ਬੰਦੇ ਜਿਨ੍ਹਾਂ ਨੂੰ ਸੁਣਾਉਂਦਾ, ਸੇ ਉਹ ਬੰਦੇ ਗੁਰਦੁਆਰੇ ਸੁਖ ਪਾਵੈ। ਗੁਰੂ ਦੇ ਦੁਆਰੇ, ਗੁਰਦੁਆਰੇ, ਗੁਰੂ ਦੇ ਦੁਆਰੇ ਦੇ ਸੁਖ, ਗੁਰੂ ਦੇ ਦੁਆਰੇ ਦੇ ਉੱਤੇ, ਗੁਰੂ ਦੇ ਦੁਆਰੇ ਉੱਤੇ ਸੁਖ ਪਾਵੈ, ਪਾਉਂਦੇ ਹਨ। ਸੁਖ ਪਾਵੈ, ਪਾਵੈ, ਸੁਖ ਪਾਵੈ, ਪਾਉਂਦੇ ਹਨ। ਅੱਗੇ ਹੈ, ਅੰਤੋ ਨਾ ਪਾਇਆ ਕਿਨੇ ਤੇਰਾ, ਆਪਣਾ ਆਪ ਤੂੰ ਜਾਣੈ। ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। ਕਹਿੰਦੇ, ਕਿਨੇ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੇ ਤੇਰਾ, ਤੇਰਾ ਕਿਸੇ ਨੇ ਅੰਤ ਨਹੀਂ ਪਾ ਸਕਿਆ, ਪਾਇਆ। ਆਪਣਾ ਆਪ ਤੂੰ ਜਾਣੇ, ਤੂੰ ਆਪਣਾ ਆਪ ਹੀ ਜਾਣਦਾ ਹੈ, ਤੂੰ ਕੌਣ ਹੈ, ਕਿਸ ਤਰ੍ਹਾਂ ਹੈ। ਜਿਵ ਤੂੰ ਚਲਾਏ ਤਿਵੇਂ ਚੱਲੈ, ਜਿਵ ਤੂੰ ਚਲਾਏ, ਤੂੰ ਚਲਾਏ, ਇਹ ਆ ਗਿਆ, ਤੂੰ ਚਲਾਏ, ਜਿਵੇਂ ਤੂੰ ਚਲਾਉਂਦਾ ਹੈ। ਅੱਗੇ ਕੀ? ਤਿਵੇਂ ਚੱਲੇ, ਉਵੇਂ ਅਸੀਂ, ਉਵੇਂ ਤਿਵੇਂ ਚੱਲਦੇ ਹਾਂ। ਜਿਨ੍ਹਾਂ ਮਾਰਗ ਪਾਵੈ, ਜਿਨ੍ਹਾਂ ਨੂੰ ਤੂੰ ਮਾਰਗ ਉੱਤੇ, ਸਹੀ ਰਸਤੇ ਤੇ ਪਾਵੇਂ, ਪਾਉਣਾ ਹੈ। ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੇਂ ਚਲਾਵੈ। ਜਿਵੇਂ ਤੈਨੂੰ ਭਾਵੇ, ਜਿਵੇਂ ਤੈਨੂੰ ਚੰਗਾ ਲੱਗਦਾ, ਉਵੇਂ ਹੀ, ਉਵੇਂ ਚਲਾਉਂਦਾ ਹੈ। ਕੌਣ? ਤੂੰ। ਤੂੰ ਉਵੇਂ ਚਲਾਉਂਦਾ ਹੈ। ਤੂੰ ਦਾ ਮਤਲਬ ਮੱਧਮ ਪੁਰਖ ਚਲਾਉਂਦਾ। ਅੱਗੇ ਹੀ, ਪ੍ਰਭ ਭਗਤ ਵਛਲ ਨਾ ਸੇਵਹੀ। ਭਗਤ ਵਛਲ, ਭਗਤੀ ਨੂੰ ਪਿਆਰ ਕਰਨ ਵਾਲੇ, ਭਗਤੀ ਨੂੰ ਪਿਆਰ ਕਰਨ ਵਾਲਾ ਪ੍ਰਭੂ, ਤੂੰ ਨਾ ਸੇਵੀਂ, ਨਾ ਸੇਵੀਂ, ਤੂੰ ਸੇਵਦਾ ਨਹੀਂ। ਕਾਇਆ ਕਾਕ ਗਰਸਨਾ ਰਾਮ। ਇਹ ਕਾਇਆ ਜਿਹੜੀ ਹੈ, ਇਹਨੂੰ ਕਿਹਨੇ ਗਰਸਨਾ? ਕਾਕ। ਕਾਕ ਕੀ? ਪੰਜ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੇ ਗਰਸਨਾ। ਭਰਮ ਮੋਹੀ ਦੁੱਖ ਨਾ ਜਾਣਹੀ। ਭਰਮ ਦੇ ਵਿੱਚ ਮੋਹੀ ਪਈ ਹੈ, ਦੁੱਖ ਨਾ ਜਾਣਹੀ, ਉਹ ਦੁੱਖ ਨਹੀਂ ਜਾਣਦੀ। ਕੋਟ ਜੋਨੀ ਬਸਨਾ ਰਾਮ, ਇਹ ਕਰੋੜਾਂ ਜੂਨੀਆਂ ਜਿਹੜੀਆਂ ਉਹਨਾਂ ਦੇ ਵਿੱਚ ਬਸਣਾ ਹੈ, ਜਾਣਾ ਹੈ। ਸੋ ਗੱਲ ਹੈ ਜਾਣਹੀ, ਬਈ ਤੂੰ ਨਹੀਂ ਜਾਣਦੀ, ਤੂੰ ਸੈਕੰਡ ਪਰਸਨ ਹੈ, ਤੂੰ ਨਹੀਂ ਜਾਣਹੀ, ਹੀ ਲੱਗਿਆ, ਇਹ ਆ ਗਿਆ। ਅੱਗੇ ਹੈ, ਅੱਗੇ ਆ ਜਾਂਦਾ ਜੀ ਬਹੁਵਚਨ। ਹੀ ਤੱਕ ਸੀ। ਇੱਕ ਬਹੁਵਚਨ ਦੀ ਇੱਕ ਨਿਸ਼ਾਨੀ ਹੈ, ਕੱਲਾ ਹੈ ਹੋ, ਹਾਹੇ ਨੂੰ ਔਂਕੜ। ਡੱਡੇ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਆ ਸਭ ਚੱਲਣਾ। ਇਹ ਡੱਫ, ਇਹ ਕਿਉਂ ਕਰਦਾ ਐਂ? ਤੂੰ ਕਿਉਂ ਕਰਦਾ ਐਂ ਪ੍ਰਾਣੀ? ਜੋ ਕੁਛ ਹੋਆ ਸਭ ਚੱਲਣਾ। ਜੇ ਵੀ ਦਿਸਦਾ ਹੈ, ਸਭ ਜਿਹੜਾ ਕੁਛ ਹੋਇਆ ਪਿਆ, ਜਿਹੜਾ ਕੁਛ ਕ੍ਰੀਏਟ ਹੋਇਆ, ਪੈਦਾ, ਇਹ ਸਾਰਾ ਚੱਲਣਾ ਹੈ। ਇਹਨੇ ਖਤਮ ਹੋ ਜਾਣਾ, ਨਾਸ਼ਵਾਨ ਹੈ। ਅੰਤਰ ਮੈਲ ਲੋਭ ਬਹੁ, ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਹਾਵੋ ਕਾਹੀ ਜੀਉ। ਇਹ ਅੰਦਰ ਇੰਨਾ ਕੁਛ ਹੈ ਤੇ ਜਿਹੜਾ ਹੈਗਾ ਬਾਹਰੋਂ ਤੂੰ ਨਹਾਓ, ਨਹਾਓ ਕਾਹੀ, ਤੂੰ ਬਾਹਰੋਂ ਨਹਾਵੋ, ਨਹਾਵੋ, ਤੂੰ ਬਾਹਰੋਂ ਨਹਾਉਂਦਾ ਹੈ, ਬਾਹਰੋਂ ਨਹਾਵੋ, ਨਹਾਵੋ, ਨਹਾਉਂਦੇ ਹੋ, ਕਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਹਾਓ ਕਾਹੀ ਜੀਉ। ਬਾਹਰ ਤੁਸੀਂ ਕਿਉਂ ਨਹਾਉਂਦੇ ਹੋ? ਬਾਹਰ ਤੋਂ ਬਾਹਰ ਸਰੀਰ ਨੂੰ ਤੁਸੀਂ ਨਹਾਉਂਦੇ ਹੋ, ਉਹਨੂੰ ਧੋਂਦੇ ਹੋ, ਸਾਫ਼ ਕਰਦੇ ਹੋ, ਉਹ ਕਾਹੀ ਜੀਉ ਵੀ ਕਿਉਂ, ਕਾਹਦੇ ਵਾਸਤੇ? ਅੰਦਰ ਤੁਹਾਡੇ ਲੋਭ ਤੇ ਮੈਲ ਹੈ, ਅੰਤਰ ਮੈਲ ਲੋਭ ਬਹੁ ਝੂਠ। ਅੱਗੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਨਿਮਖ ਨਿਮਖ, ਨਿਮਖ ਜਿਹੜਾ ਹੈ ਉਹ ਸਮੇਂ ਦੀ ਹੈ, ਸਮਾਂ ਇੰਸਟੈਂਟ, ਬਿਲਕੁਲ ਥੋੜ੍ਹਾ ਜਿਹਾ ਸਮਾਂ, ਮਾਮੂਲੀ। ਹੁਣ ਕਹਿੰਦਾ ਤੁਮ ਹੈ, ਨਿਮਖ ਨਿਮਖ ਤੁਮ ਹੀ, ਤੂੰ ਹੀ ਪ੍ਰਤਪਾਲੋ, ਤੂੰ ਹੀ ਪ੍ਰਤਪਾਲੋ, ਤੁਸੀਂ ਹੀ ਪ੍ਰਤਪਾਲਦੇ ਹੋ, ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਕਿਹਨੂੰ? ਸਾਨੂੰ, ਹਮ, ਹਮ, ਸਾਨੂੰ ਤੁਸੀਂ ਪ੍ਰਤਪਾਲਦੇ ਹੋ, ਪਾਲਦੇ ਹੋ। ਬਹੁਵਚਨ ਆ ਗਿਆ, ਬਹੁਵਚਨ ਆ ਗਿਆ ਨਾ। ਇੱਕ ਵਚਨ ਤੂੰ, ਤੈਨੂੰ, ਉੱਥੇ ਹੋ ਗਿਆ ਬਹੁਤਿਆਂ ਨੂੰ। ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਅੱਗੇ ਹੈ ਜੀ, ਇਹ ਸਾਰਿਆਂ ਦੀ ਦਿੱਤੀ ਆ ਅੱਗੇ ਮੀਨਿੰਗ। ਪੜ੍ਹਾਵਸ, ਤੂੰ ਪੜ੍ਹਾਉਂਦਾ ਹੈ। ਬਿਲੋਵਸ, ਤੂੰ ਬਿਲੋਂਦਾ ਹੈ, ਰਿੜਕਦਾ ਹੈ। ਮਾਂਜਸ, ਤੂੰ ਮਾਂਜਦਾ ਹੈ। ਇਹ ਇੱਕ ਵਚਨ ਦੇ ਵਿੱਚ ਮਾਂਜਦਾ ਹੈ, ਤੇ ਜਿਹੜਾ ਦੂਜਾ ਉਹਦਾ ਦੇ ਹੈ ਬਣ ਜਾਂਦਾ, ਦਾ ਹੈ, ਇਹ ਦਾ ਹੈ। ਅੱਗੇ, ਅੱਗੇ, ਅੱਗੇ ਰਾਖੇ, ਤੂੰ ਰੱਖਦਾ ਹੈ। ਚਲਾਹੇ, ਤੂੰ ਚਲਾਉਂਦਾ ਹੈ। ਤੂੰ ਜਾਣਹਿ, ਤੂੰ ਜਾਣਦਾ ਹੈ।
ਤੂੰ ਜਾਣਦਾ ਹੈ। ਇਹ ਸਾਰੇ ਇੱਕ ਵਚਨ ਦੇ ਨੇ। ਇਹ ਸਾਰੇ ਇਹਨਾਂ ਦੇ ਨਾਲ ਆਹ ਮੀਨਿੰਗ ਆ ਗਏ ਔਰ ਇਹ ਇੱਕ ਵਚਨ ਤੇ ਬਹੁਵਚਨ ਦੋਨੇ ਹੀ ਇਹ ਸਾਡੇ ਕਲੀਅਰ ਹੋ ਗਏ। ਜਿਹੜਾ ਹੈ ਮੱਧਮ ਪੁਰਖ ਹੈ, ਸੈਕੰਡ ਪਰਸਨ ਹੈ, ਉਹ ਇੱਥੇ ਅੱਜ ਕੰਪਲੀਟ ਹੈ। ਉਸ ਤੋਂ ਅੱਗੇ ਅਸੀਂ ਉੱਤਮ ਪੁਰਖ, ਫਸਟ ਪਰਸਨ ਦੇ ਬਾਰੇ ਦੇ ਵਿੱਚ ਅਗਲੀ ਵੀਡੀਓ 'ਚ ਵਿਚਾਰ ਕਰਾਂਗੇ। ਸੋ ਇੰਨੀ ਹੀ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।